ਆ।
ਉਹ ਮੇਰੇ ਵਰਗਾ ਨਹੀਂ ਕੋਈ ਨਿਕਲ ਸਕਦਾ। ਤੈਨੂੰ ਪਤਾ ਨਾ ਲਾਗੇ ਲਾਗੇ ਮੇਰਾ ਨਾਂ ਚੱਲਦਾ ਵਾ।
ਤੇਰਾ ਹੀ ਨਾਂ ਆ ਕਿ ਜਦੋਂ ਲਾਗੇ ਲਾਗੇ ਚੋਰੀ ਹੁੰਦੀ ਹੈ ਨਾ, ਸਭ ਤੋਂ ਪਹਿਲਾਂ ਸਾਡੇ ਘਰ ਆਉਂਦੇ ਆ ਵੀ ਕਿਤੇ ਤੁਹਾਡੇ ਮੁੰਡੇ ਨੇ ਤੇ ਨਹੀਂ ਕੀਤੀ। ਗੱਲਾਂ ਮਾਰਦਾ।
ਤੇ ਮੁੰਡਾ ਵੀ ਵੇਖਣਾ ਫਿਰ ਕਿਹਦਾ ਵਾ।
ਉਹ ਮੇਰਾ ਹੀ ਇੱਥੇ ਬਚਦਾ ਜਾਣ ਡਿਆ ਆ, ਨਹੀਂ ਤੇ ਹੁਣ ਤੱਕ ਤੈਨੂੰ ਪਿੰਡ ਵਾਲਿਆਂ ਪੁੱਠਾ ਟੰਗਿਆ ਹੋਣਾ ਸੀ।
ਉਹ ਜਾ ਪਾਪਾ, ਕੀ ਮੇਰਾ ਦਿਮਾਗ ਚੱਟਣ ਡਿਆ ਵਾ? ਮੇਰਾ ਤੇ ਪਹਿਲਾਂ ਲੱਕ ਦੁਖਣ ਡਿਆ ਵਾ।
ਆ ਨਿੱਕੇ, ਲਿਆਈ ਤੇਲ ਦੀ ਬੋਤਲ ਅੰਦਰੋਂ ਜਰਾ ਕੁ। ਆ ਵੀਰ ਦੀ ਮਾਲਿਸ਼ ਕਰੀਏ, ਪਿਆ ਪਿਆ ਥੱਕ ਗਿਆ ਹੋਣਾ ਆ।
ਉਹ ਤੁਹਾਨੂੰ ਨਾ ਮੇਰੀ ਬੇਇੱਜ਼ਤੀ ਕਰਨ ਦਾ ਬਹਾਨਾ ਚਾਹੀਦਾ ਹੁੰਦਾ ਵਾ, ਤੁਹਾਨੂੰ ਤੇ ਮੇਰੀ ਕਦਰ ਹੀ ਨਹੀਂ ਆ।
ਕੀ ਤੇਰੀ ਕਦਰ ਕਰੀਏ ਵੇ? ਤੂੰ ਬੜੇ ਮੈਡਲ ਜਿੱਤ ਜਿੱਤ ਕੇ ਕਿੱਲੀਆਂ ਭਰੀਆਂ ਵਾ।
ਭੈਣੇ, ਮੈਡਲ ਇਹਨੂੰ ਵੱਡੇ ਸੂਬੇਦਾਰ ਨੂੰ। ਜਾ ਧੀਏ, ਤੂੰ ਅੰਦਰ ਜਾ ਕੇ ਭਾਂਡਾ ਛੰਨਾ ਕਰ ਲਾ, ਤੇ ਤੂੰ ਐ ਇੱਥੇ ਨਾ ਪਿਆ ਰਹੀਂ। ਮੈਂ ਰਾਪੁਰੋਂ ਮਹੀਂ ਦੀ ਦੱਸ ਪਈ ਉਹ ਵੇਖ ਆਵਾਂ, ਤੇ ਤੂੰ ਪੱਖਾ ਵੇਖ ਲਈ। ਗੋਡੇ ਗੋਡੇ ਘੱਟਾ ਪਿਆ ਨੂੰ ਤਾਂ ਲਾ ਕੇ ਸਾਫ਼ ਕਰਕੇ ਤੇ ਸਾਈਡ ਤੇ ਰੱਖਦੀ ਉਹਨੂੰ। ਗਾਂ ਸਿਆਲ ਆਉਣ ਡਿਆ, ਉਹਦੀ ਕਿਹੜਾ ਲੋੜ ਹੈ ਹੁਣ।
ਜੇ ਨਹੀਂ ਲੋੜ ਤੇ ਵੇਚ ਦਿੰਨੇ ਆ, ਵੇਚ ਕੇ ਮੈਂ ਤੇ ਲਿਆਵਾਂ ਪੈਂਟ ਸ਼ਰਟ।
ਉਹ ਜਿਹੜਾ ਤੈਨੂੰ ਕੰਮ ਕਿਹਾ ਨਾ, ਉਹ ਕਰ ਲਾ। ਤੈਨੂੰ ਕਿਤੇ ਪਵਾ ਨਾ ਦਵਾਂ ਪੈਂਟ ਕੋਟ ਮੈਂ।
ਆ ਲਾਉਣ ਲੂਣ ਵਾਲਾ ਸਿਆਪਾ ਫਿਰ ਮੈਥੋਂ ਨਹੀਂ ਹੁੰਦਾ, ਲਾ ਕੇ ਦੇ ਦੇ, ਕਰ ਦੂੰ ਮੈਂ ਸਾਫ ਆਪੇ ਹੀ।
ਹੱਡੀ ਰਾਮ ਕੀਤੇ ਕਿਤੇ ਚੌਣੇ ਨੇ, ਇੱਕ ਕੰਮ ਕਹਿ ਜੀਏ ਤੇ ਉਹ ਵੀ ਮੌਤ ਪੈਂਦੀ ਏ।